ਸਤਿ ਸ਼੍ਰੀ ਅਕਾਲ ਜੀ, Ardaas boutique ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਭੈਣਾਂ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਪ੍ਰਿੰਟਡ ਸੂਟ, ਜਿਹੜੇ ਆਲ ਓਵਰ ਵੀ ਰਹਿਣਗੇ, ਮੈਚਿੰਗ ਵੀ ਰਹਿਣਗੇ। ਬਾਕੀ ਜਿਹੜੇ ਮੇਰੇ ਚੈਨਲ ਨੂੰ ਨਵੇਂ ਵੇਖ ਰਹੇ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਪਹਿਲਾਂ ਤੋਂ ਦੇਖ ਰਹੇ ਜਿਹੜੇ ਮੇਰੀ ਇੰਨੀ ਸਪੋਰਟ ਕਰ ਰਹੇ ਆ, ਉਹਨਾਂ ਦਾ ਮੈਂ ਤਹਿ ਦਿਲੋਂ ਭੈਣਾਂ ਦਾ ਧੰਨਵਾਦ ਕਰਨਾ ਚਾਹੁੰਦੀ ਆ। ਬਾਕੀ ਜਿਹੜੇ ਨਵੇਂ ਸਬਸਕ੍ਰਾਈਬ ਕਰੋਗੇ, ਪਲੀਜ਼ ਮੇਰੇ ਦਿੱਤੇ ਹੋਏ WhatsApp number ਤੇ ਮੈਨੂੰ ਸਕਰੀਨਸ਼ਾਟ ਭੇਜ ਦਿਓ, ਤਾਂ ਜੋ ਜਿਹੜਾ ਮੈਂ ਲੱਕੀ ਡਰਾ ਰੱਖਿਆ ਹੋਇਆ ਪੱਚੀ ਸੌ ਸਬਸਕ੍ਰਾਈਬਰ ਪੂਰੇ ਹੋਣ ਤੇ, ਉਹਦੇ ਵਿੱਚ ਜਿਹੜਾ ਤੁਹਾਡਾ ਨਾਮ ਹੈ ਲੱਕੀ ਡਰਾ ਦੇ ਵਿੱਚ ਮੈਂ ਸ਼ਾਮਲ ਕਰ ਸਕਾਂ। ਲਓ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਜੀ ਸੋਹਣੇ ਸੋਹਣੇ ਸੂਟਾਂ ਦੇ ਨਾਲ। ਹਾਂਜੀ, ਅੱਜ ਦੀ ਵੀਡੀਓ ਦਾ ਆਪਣਾ ਪਹਿਲਾ ਸੂਟ ਰਹੇਗਾ ਸਕਿਨ ਬੇਸ ਤੇ। ਸ਼ਾਇਦ ਵੀਡੀਓ 'ਚ ਲਾਈਟ ਆ ਰਿਹਾ ਜੀ। ਬਹੁਤ ਹੀ ਸੋਹਣਾ ਸਕਿਨ ਬੇਸ ਹੈ। ਇਹਦੀ ਜਿਹੜੀ ਪ੍ਰਿੰਟਿੰਗ ਹੈ ਬਹੁਤ ਹੀ ਜ਼ਿਆਦਾ ਸੋਹਣੀ ਹੈ, ਫਲਾਵਰਸ ਤੋਂ ਥੋੜਾ ਹਟ ਕੇ ਹੈ। ਵਿੱਚ ਕਲਰ ਕੰਬੀਨੇਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ। ਬਾਕੀ ਜੇ ਆਪਾਂ ਇਹਦੀ ਗੱਲ ਕਰੀਏ ਬ੍ਰਾਂਡ ਦੀ, ਤਾਂ ਟੀਸਟਾ ਬ੍ਰਾਂਡ ਦਾ ਇਹ ਫੈਬਰਿਕ ਰਹੇਗਾ, ਜਿਹੜਾ ਕਿ ਬਿਲਕੁਲ ਲਾਈਟ weight ਓਰੀਜਨਲ ਦੇ ਵਿੱਚ ਹੈ ਜੀ। ਬਹੁਤ ਹੀ ਸੋਹਣਾ ਜਿਹੜਾ ਮੁਲਾਇਮ ਕੱਪੜਾ ਹੈ, ਮਲਾਈ ਵਰਗਾ, ਬਿਲਕੁਲ ਹਲਕਾ, ਲਾਈਨਿੰਗ ਲੱਗ ਕੇ ਬਣਨ ਵਾਲਾ ਹੈ ਜੀ। ਇਹਦੇ ਨਾਲ ਆਪਾਂ ਰੱਖੀ ਹੈ ਸਕਿਨ ਬੇਸ ਦੀ ਨਾਲ ਦੀ ਬਾਟਮ ਪਲੇਨ ਇਸ ਤਰ੍ਹਾਂ। ਜੇਕਰ ਤੁਸੀਂ ਸਾਨੂੰ ਕਹੋਗੇ ਵਰਕ ਵਗੈਰਾ ਕਰਾ ਕੇ ਦੇ ਦਿਆਂਗੇ ਸਕਿਨ ਬਾਟਮ ਦੇ ਉੱਪਰ ਜੀ, ਇਹ ਵਾਲੇ ਕਲਰ ਲੈ ਕੇ ਐਦਾਂ ਦਾ ਹੀ ਜਿਓਮੈਟਰੀਕਲ ਦਾ ਜਿਹੜਾ ਕੰਮ ਕਰਵਾ ਸਕਦੇ ਹਾਂ ਅਸੀਂ। ਬਾਕੀ ਜਿਹੜਾ ਦੁਪੱਟਾ ਉਹ ਵੀ ਸਕਿਨ ਬੇਸ ਦਾ ਰੱਖ ਕੇ ਮਲਟੀ ਸ਼ੇਡ ਦਾ ਵਿੱਚ ਟਾਈ ਐਂਡ ਡਾਈ ਕਰਾ ਸਕਦੇ ਹਾਂ, ਜਾਂ ਫਿਰ ਸਕਿਨ ਬੇਸ ਦਾ ਰੱਖ ਕੇ ਮਲਟੀ ਲੇਸ ਲਾ ਸਕਦੇ ਹਾਂ। ਤਾਂ ਸੂਟ ਨੇ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਬਣਨਾ ਜੀ, ਬਾਹਰ ਅੰਦਰ ਬੀਬੀਆਂ ਦੇ ਪਾਉਣ ਵਾਲਾ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਵੇਖ ਸਕਦੇ ਹੋ ਤੁਸੀਂ। ਜਿਸਨੇ ਵੀ ਬਾਏ ਕਰਨਾ ਹੈ, ਪਲੀਜ਼ ਸਕਰੀਨਸ਼ਾਟ ਲੈ ਕੇ ਜਲਦੀ ਆਰਡਰ ਕਰ ਦਿਆ ਕਰੋ। ਕਈ ਵਾਰੀ ਫਿਰ ਸੂਟ ਨਹੀਂ ਹੁੰਦਾ ਤਾਂ ਤੁਸੀਂ ਬਾਅਦ ਚ ਆਰਡਰ ਸਕਰੀਨਸ਼ਾਟ ਸਾਨੂੰ ਭੇਜਦੇ ਹੋ। ਜਿਸ ਦਿਨ ਵੀਡੀਓ ਪਾਈ ਹੁੰਦੀ ਹੈ, ਪਲੀਜ਼ ਉਸੇ ਦਿਨ ਹੀ ਸਾਨੂੰ ਸਕਰੀਨਸ਼ਾਟ ਲੈ ਕੇ ਜੇ ਤੁਹਾਡਾ ਮਨ ਹੁੰਦਾ ਜਿਹੜਾ ਸੂਟ ਲੈਣ ਦਾ ਤਾਂ ਭੇਜ ਦਿਆ ਕਰੋ ਜੀ। ਜਿਹੜੀਆਂ ਬੀਬੀ ਦਾ ਭੈਣ ਦਾ ਪਹਿਲਾਂ ਆਪਾਂ ਨੂੰ ਪੇਮੈਂਟ ਆ ਜਾਂਦੀ ਆ, ਉਸੇ ਦਾ ਹੀ ਆਪਾਂ ਉਸੇ ਦਿਨ ਹੀ ਪਾਰਸਲ ਲਾ ਦਿੰਦੇ ਆ। ਤੇ ਇਹਦੀ ਜਿਹੜੀ ਕੀਮਤ ਹੈ ਉਹ ਰਹੇਗੀ ਉੱਨੀ ਸੌ ਨੱਬੇ ਰੁਪਏ।
ਹਾਂਜੀ, ਆਪਣਾ ਅਗਲਾ ਸੂਟ ਰਹੇਗਾ ਬਹੁਤ ਹੀ ਜ਼ਿਆਦਾ ਸੋਹਣਾ ਪੀਲੇ ਸ਼ੇਡ 'ਚ, ਜਿਹਦੀ ਪ੍ਰਿੰਟਿੰਗ ਹੈ ਉਹ ਵੀ ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ। ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਸੋਹਣਾ ਹੈ। ਬਿਲਕੁਲ ਲਾਈਟ weight ਮਲਾਈ ਵਰਗਾ ਸੌਫਟ ਕੱਪੜਾ ਹੈ ਜੀ। ਇਹ ਹੈਗਾ ਆਪਣਾ ਟਿਸਟਾ ਬ੍ਰਾਂਡ 'ਚ, ਟਿਸਟਾ ਬ੍ਰਾਂਡ ਦੀ ਬਟਰ ਕਾਟਨ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਕਲਰ ਪ੍ਰਿੰਟਿੰਗ ਤੁਸੀਂ ਦੇਖ ਹੀ ਰਹੇ ਹੋ। ਤੇ ਇਹਦੇ ਨਾਲ ਆਪਾਂ ਰੱਖੀ ਹੈ ਯੈਲੋ ਕਲਰ ਦੀ ਹੀ ਨਾਲ ਵੇਸ ਵਾਲੇ ਦੀ ਬਾਟਮ, ਬਟ ਤੁਸੀਂ ਇਹਦੇ ਨਾਲ ਪਿੰਕ ਬਾਟਮ ਵੀ ਰਖਵਾ ਸਕਦੇ ਹੋ ਜੀ, ਜੇ ਕਿਸੇ ਨੂੰ ਕੰਟਰਾਸਟ ਵਧੀਆ ਲੱਗਦਾ। ਜੇ ਬੇਸ ਨਾਲ ਦੀ ਲੈਣੀ ਹੈ ਤਾਂ ਯੈਲੋ ਸ਼ੇਡ ਬਹੁਤ ਜ਼ਿਆਦਾ ਜੱਚ ਰਿਹਾ। ਬਾਕੀ ਇਹਦਾ ਜਿਹੜਾ ਬਾਟਮ ਦਾ ਕੱਪੜਾ ਹੈਗਾ, ਇਹ ਵੀ ਇਸੇ 'ਚ ਹੀ ਰਹੇਗਾ ਜੀ, ਟਿਸਟਾ ਜੀ ਬਟਰ ਕਾਟਨ 'ਚ। ਬਹੁਤ ਹੀ ਸੌਫਟ ਸੂਟ ਹੈ। ਜੇ ਵਰਕ ਵਗੈਰਾ ਕਹੋਗੇ, ਉਹ ਵੀ ਤੁਹਾਡੇ ਆਰਡਰ ਦੇ ਅਨੁਸਾਰ ਕਰਾਵਾਂਗੇ। ਜੇ ਤੁਸੀਂ ਇਹਦੇ ਨਾਲ ਦੁਪੱਟਾ ਵਗੈਰਾ ਕਿਸ ਤਰ੍ਹਾਂ ਦਾ ਵੀ ਕਹੋਗੇ, tie and dye, plain lace ਵਗੈਰਾ ਦੀ ਫਿਨਿਸ਼ਿੰਗ ਦੇ ਕੇ ਤੁਹਾਡੇ ਆਰਡਰ ਦੇ ਅਨੁਸਾਰ ਕਰਾਵਾਂਗੇ। ਇਹਦੀ ਕੀਮਤ ਬਿਨਾਂ ਦੁਪੱਟਾ ਜੀ ਰਹੇਗੀ ਉੱਨੀ ਸੌ ਰੁਪਏ, ਵਿਦ ਸ਼ਿਪਿੰਗ ਆ ਜਾਏਗੀ ਜੀ। ਜਿਹੜਾ ਆਪਣਾ ਅਗਲਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਮਹਿੰਦੀ ਸ਼ੇਡ ਹੈ ਜੀ। ਵਿੱਚ ਜਿਹੜਾ ਫਲਾਰ ਹੈ, ਉਹਦੇ ਵੀ ਡਿਫਰੈਂਟ ਜਿਹੜੀ ਹੈਗੀ ਹੈ ਪ੍ਰਿੰਟਿੰਗ ਹੈ ਜੀ ਇਹਦੀ। ਜੇ ਸਟੱਫ ਦਾ ਦੇਖੀਏ ਤਾਂ ਸਟੱਫ ਇਹਦਾ ਬਹੁਤ ਹੀ ਸੋਹਣਾ ਗੁੱਡ ਕੁਆਲਿਟੀ ਦੀ ਕੈਮਰਿਕ ਕਾਟਨ ਹੈ ਜੀ, ਜਿਹੜੀ ਬਿਲਕੁਲ ਹੀ ਸੌਫਟ ਰਹੇਗੀ ਤੇ ਲਾਈਟ weight। ਇਹਦੇ ਨਾਲ ਆਪਾਂ ਜਿਹੜੀ ਬਾਟਮ ਰੱਖੀ ਹੈ, ਉਹ ਰੱਖੀ ਹੈ ਜੀ ਲਾਈਟ ਜਾਂ ਲੈਮਨ ਸ਼ੇਡ। ਜਿਹੜਾ ਪ੍ਰਿੰਟ ਤੁਹਾਨੂੰ ਦਿਸ ਰਿਹਾ ਹੈ, ਫਲਾਰ ਦਾ ਕਲਰ ਹੈ, ਉਸ ਨਾਲ ਦੀ ਹੈ ਜੀ ਇਹ, ਜਿਹੜੀ ਕਿ ਬਹੁਤ ਹੀ ਜੱਚ ਰਹੀ ਹੈ। ਸ਼ਾਇਦ ਵੀਡੀਓ 'ਚ ਤੁਹਾਨੂੰ ਵਾਈਟ ਜਿਹਾ ਕਲਰ ਇਹਦਾ ਨਜ਼ਰ ਆ ਰਿਹਾ ਹੋਣਾ bottom the, but white colour ਨਹੀਂ ਹੈਗਾ ਇਹ। ਕ੍ਰਸ਼ ਕਾਟਨ ਦੀ ਜਿਹੜੀ ਬਾਟਮ ਹੈ, ਬਹੁਤ ਹੀ ਜ਼ਿਆਦਾ ਸੋਹਣੀ, ਪਾਰਦਰਸ਼ੀ ਵੀ ਨਹੀਂ ਹੈ ਜੀ। ਸਟੱਫ ਬਹੁਤ ਹੀ ਵਧੀਆ ਸਟੱਫ ਹੈ ਤੇ ਇਹਦਾ ਜਿਹੜਾ ਫਲਾਰ ਨਾਲ ਦਾ ਜੀ, ਇਹ ਬਿਲਕੁਲ ਸੇਮ। ਇਹ ਤੇ ਵੀ ਜੇ ਮਹਿੰਦੀ ਸ਼ੇਡ ਦਾ ਇੱਕੋ ਕਲਰ ਦਾ ਕੰਮ ਹੋ ਜੇ ਬਾਟਮ ਤੇ, ਤੇ ਬਾਜੂ ਤੇ ਵੀ ਪੈਚ ਲੱਗ ਕੇ ਮਹਿੰਦੀ ਸ਼ੇਡ ਦਾ ਵਰਕ ਹੋ ਜੇ ਇੱਕੋ ਹੀ ਕਲਰ ਦਾ, ਤਾਂ ਬਹੁਤ ਹੀ ਜ਼ਿਆਦਾ ਸੋਹਣਾ ਇਹ ਸੂਟ ਤਿਆਰ ਹੋਣਾ। ਦੁਪੱਟਾ ਡਬਲ ਸ਼ੇਡ ਹੋ ਜੇ ਤੇ ਬਾਕੀ ਸ਼ਰਟ ਤੇ ਲੇਸ ਵਗੈਰਾ ਲੱਗ ਕੇ ਬਹੁਤ ਸੋਹਣੀ ਗਰਲਿਸ਼ ਜਿਹੀ ਲੁੱਕ ਦਾ ਜਿਹੜਾ ਸੂਟ ਆ ਉਹ ਤਿਆਰ ਹੋਣਾ। ਤੇ ਇਹਦੀ ਜਿਹੜੀ ਕੀਮਤ ਆ, ਉਹ ਰਹੇਗੀ ਨੌਂ ਸੌ ਰੁਪਏ ਵਿਦ ਸ਼ਿਪਿੰਗ ਜੀ। ਆਪਣੀ ਵੀਡੀਓ ਦਾ ਜਿਹੜਾ ਅੱਜ ਦਾ ਲਾਸਟ ਸੂਟ ਰਹੇਗਾ, ਬਹੁਤ ਹੀ ਹਲਕਾ, ਲਾਈਟ weight, ਬਹੁਤ ਜ਼ਿਆਦਾ ਹੀ ਸੋਹਣਾ ਸਟੱਫ ਹੈ ਇਹਦਾ ਟੇਸਟਾ ਬ੍ਰਾਂਡ ਦਾ। ਤੇ ਜਿਹੜੀ ਇਹਦੀ ਕਲਰ ਪ੍ਰਿੰਟਿੰਗ ਹੈ, ਉਹ ਤੁਹਾਨੂੰ ਦਿਸ ਹੀ ਰਹੀ ਹੋਣੀ। ਡਾਰਕ ਪਿੰਕ ਦੇ ਵਿੱਚ ਜੀ ਸਕਿਨ ਤੇ ਬਿਲਕੁਲ ਹੋਰ ਲਾਈਟ ਜਿਹਾ ਸ਼ੇਡ, ਮਾਊਸ ਜਿਹਾ ਕਲਰ ਪਾ ਕੇ ਇਹਦੀ ਪ੍ਰਿੰਟਿੰਗ ਕੀਤੀ ਹੋਈ ਹੈ, ਜਿਹੜੀ ਕਿ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ।
ਤੁਸੀਂ ਵੇਖ ਸਕਦੇ ਹੋ, ਨੇੜੇ ਤੋਂ ਤੁਹਾਨੂੰ ਦਿਖਾ ਰਹੇ ਆ, ਬਟ ਜਿਹੜਾ ਸਕਿਨ ਆ ਉਹ ਸ਼ਾਇਦ ਤੁਹਾਨੂੰ ਵਾਈਟ ਜਿਹਾ ਨਜ਼ਰ ਆ ਰਿਹਾ ਹੋਣਾ। ਇਹ ਆਪਾਂ ਭੈਣਾਂ ਦੀ ਡਿਮਾਂਡ ਤੇ ਰਿਪੀਟ 'ਚ ਲੈ ਕੇ ਆਏ ਆ ਜੀ। ਪਹਿਲਾਂ ਵੀ ਆਪਾਂ ਇੱਕ ਵੀਡੀਓ 'ਚ ਪਾਇਆ ਸੀ ਤੇ ਉਦੋਂ ਕਾਫੀ ਭੈਣਾਂ ਦੇ ਮੈਨੂੰ ਸਕਰੀਨਸ਼ਾਟ ਆਏ ਸੀ। ਦੁਬਾਰਾ ਵੀ ਆਪਾਂ ਨੂੰ ਇਹ ਆਲ ਓਵਰ 'ਚ ਸੂਟ ਮਿਲੂਗਾ, ਇੱਕੋ ਹੀ ਮਿਲਿਆ ਜੀ। ਜਿਹੜੀ ਵੀ ਭੈਣ ਦਾ ਆਰਡਰ ਪਹਿਲਾਂ ਆ ਗਿਆ, ਉਸੇ ਨੂੰ ਆਪਾਂ ਦੇ ਦਿਆਂਗੇ। ਤੇ ਇਹਦਾ ਜਿਹੜਾ ਪ੍ਰਾਈਸ ਹੈ ਪਹਿਲਾਂ ਵਾਲਾ ਹੀ ਹੈ ਜੀ, ਪੱਚੀ ਸੌ ਪੰਜਾਹ ਰੁਪਏ ਆਲ ਓਵਰ ਦਾ, ਤੇ ਸ਼ਿਪਿੰਗ ਇਹਦੇ ਵਿੱਚ ਹੀ ਆ ਜਾਏਗੀ। ਬਹੁਤ ਹੀ ਜ਼ਿਆਦਾ ਸੋਹਣਾ ਮਲਾਈ ਵਰਗਾ ਕੱਪੜਾ ਜੀ, ਬਿਨਾਂ ਟੈਨਸ਼ਨ ਤੁਸੀਂ ਲੈਣਾ ਹੈ। ਜਿਹੜਾ ਵੀ ਤੁਹਾਨੂੰ ਅਸੀਂ ਬ੍ਰਾਂਡ ਦੱਸਦੇ ਹਾਂ ਉਹ ਤੁਹਾਨੂੰ ਓਰੀਜਨਲ ਮਿਲੂਗਾ। ਜੋ ਤੁਹਾਡੇ ਕੋਲੇ ਸੂਟ ਪਹੁੰਚੂਗਾ ਤੁਹਾਨੂੰ ਉਦੋਂ ਹੀ ਪਤਾ ਲੱਗ ਜਾਣਾ, ਕਿਉਂਕਿ ਸੁਣ ਕੇ ਆਪਾਂ ਨੂੰ ਓਨਾ ਵਿਸ਼ਵਾਸ ਨਹੀਂ ਆਉਂਦਾ। ਆਪਾਂ ਜਿਹੜਾ ਬ੍ਰਾਂਡ ਆ ਉਹ ਵਧੀਆ ਹੀ ਲੈਂਦੇ ਆ ਜੀ, ਤੇ ਲੈਂਦੇ ਵੀ ਓਰੀਜਨਲ ਦੇ ਵਿੱਚ ਆ। ਬਾਕੀ ਮੇਰੀ ਵੀਡੀਓ ਨੂੰ ਹੁਣ ਤੱਕ ਤੁਸੀਂ ਸੁਣਿਆ, ਵੇਖਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਸੂਟ ਸੋਹਣੇ ਸੋਹਣੇ ਰੰਗਾਂ ਦੇ ਪਾਉਂਦੇ ਰਹੋ।